ਇਹ ਕੌਣ ਆ? ਪਤਾ ਨਹੀਂ ਕੌਣ। Excuse me.
ਹਾਂਜੀ ਭਾਜੀ।
ਤੁਸੀਂ ਤੁਸੀਂ ਪੰਜਾਬੀ ਆ?
ਹਾਂਜੀ।
ਪਰ ਤੁਸੀਂ ਇੱਥੇ ਅ, ਰੋਣ ਰੋਣ ਕਾਹਤੋਂ ਡਏ?
ਐਕਚੁਅਲੀ ਨਾ ਮੈਂ ਅੱਜ ਹੀ ਪੰਜਾਬ ਤੋਂ ਆਈ ਸੀਗੀ, ਪਰ ਜਿਨ੍ਹਾਂ ਨੇ ਮੈਨੂੰ ਲੈਣ ਆਉਣਾ ਸੀ ਨਾ, ਉਹ ਅੱਗੋਂ ਮੈਨੂੰ ਲੈਣ ਨਹੀਂ ਆਏ।
ਤੁਹਾਡਾ ਕੋਈ ਇੱਥੇ ਕੋਈ ਫਰੈਂਡ ਫਰੁੰਡ ਨਹੀਂ ਹੈ? ਉਹਨੂੰ ਫੋਨ ਕਰਕੇ ਪੁੱਛਣਾ ਸੀ।
ਮੇਰੀ ਇੱਕ ਫਰੈਂਡ ਤੇ ਸੀਗੀ, ਪਰ ਮੈਂ ਉਹਨੂੰ ਪੁੱਛਿਆ ਤੇ ਕਹਿੰਦੀ ਕਿ ਮੇਰੇ ਕੋਲ ਜਗ੍ਹਾ ਨਹੀਂ ਹੈਗੀ, ਸਿਰਫ ਦੋ ਸੌ
ਤੇ ਤੁਸੀਂ ਵੀ ਇੱਥੇ ਕਿੱਦਾਂ, ਕਿੱਥੇ ਉਹਦਾ ਹਨੇਰਾ ਹੋਣ ਵਾਲਾ, ਕਿੱਥੇ ਰਹਿਣਾ ਤੁਸੀਂ ਰਾਤ?
ਮੈਨੂੰ ਕੁਛ ਨਹੀਂ ਪਤਾ ਕਿ ਹੁਣ ਮੈਂ ਕਿੱਥੇ ਰੁਕਣਾ।
ਨਹੀਂ, ਰੋਵੋ ਨਾ, ਰੋਵੋ ਨਾ। ਫਿਰ ਅ, ਕੀ ਕੀ ਕਰਾਂ? ਤੁਸੀਂ ਐਂ ਕਰੋ ਫਿਰ, ਤੁਸੀਂ ਮੇਰੇ ਨਾਲ ਚਲੋ ਮੇਰੇ ਘਰ।
ਕਿੱਥੇ?
ਨਹੀਂ, ਗਲਤ ਨਾ ਸਮਝਿਓ, ਮੈਂ ਮੈਂ ਤੁਹਾਡੇ ਭਰਾ ਵਰਗਾ ਹੀ ਆ ਤੇ ਉਹ ਮੇਰੇ ਘਰ ਮੈਂ ਫੈਮਿਲੀ ਨਾਲ ਰਹਿੰਦਾ ਆ, ਬੰਦੇ ਬਹੁਤ ਚੰਗੇ ਆ। ਹਾਂ ਕੋ- ਹਾਂ, ਆਪ- ਘਰ ਵਾਲਾ ਮਾਹੌਲ ਹੀ ਆ।
Thank you ਭਾਜੀ।
ਨਹੀਂ, thank you ਦੀ ਕੋਈ। ਅੱਜ ਅੱਜ ਤਾਂ ਮੈਂ ਮੈਂ ਫੜਦਾ। ਅੱਜ ਆ ਚਲੋ, ਮੈਂ ਇੱਕ ਮਿੰਟ ਮਿਲ ਕੇ ਆਇਆ, ਟੈਨਸ਼ਨ ਨਹੀਂ ਆਪਣਾ ਘਰ। ਬੀਬੀ।
ਹਾਂਜੀ।
ਮੈਂ ਗੱਲ ਕਰਨੀ ਸੀ ਬੀਬੀ।
ਕੀ ਗੱਲ ਕਰਨੀ ਸੀ?
ਬੀਬੀ, ਮੈਂ ਕੁੜੀ ਆਈ ਆ ਮੇਰੇ ਨਾਲ।
ਕਿਹੜੀ ਕੁੜੀ?
ਬੀਬੀ, ਉਹ ਅ, ਰੋਂਦੀ ਸੀਗੀ ਉਹ ਅ, ਸੜਕ ਤੇ, ਤੇ ਮੈਂ ਫਿਰ ਲੈ ਆਇਆ ਬੀਬੀ ਨਾਲ।
ਜੋੜੀ, ਤੂੰ ਲਾਸਟ ਵੀਕ ਮੁੰਡਾ ਚੁੱਕ ਲਿਆ ਆ, ਅੱਜ ਤੂੰ ਮ- ਕੁੜੀ ਚੁੱਕ ਲਿਆ ਆ। ਕੰਮ ਕੀ ਫੜਿਆ ਤੇਰਾ?
ਬੀਬੀ, ਉਹ ਪੰ- ਪੰਜਾਬ ਤੋਂ ਹੀ ਆ ਆਪਣੇ। ਉਹ ਕੱਲੀ ਸੀ ਬੀਬੀ, ਜਿੱਥੇ ਉਹ ਆਈ ਸੀ ਨਾ ਰਹਿਣ, ਉੱਥੇ ਉਹਨਾਂ ਨੇ ਉਹਨੂੰ ਵਾੜਿਆ ਨਹੀਂ ਆਪਣੇ ਘਰ ਉਹ- ਤੇ ਉਹ ਫਿਰ ਸੜਕ ਤੇ ਸੀਗੀ ਰੋਂਦੀ ਤੇ ਮੇਰੀ ਨਜ਼ਰ ਪੈ ਗਈ। ਮੈਂ ਕਿਹਾ ਵੀ ਚੱਲ ਆਪਣੀ ਕੁੜੀ ਆ, ਤੇ ਮੈਂ ਲੈ ਆਇਆ ਨਾਲ।
ਨਹੀਂ, ਸੜਕ ਤੇ ਰੋਂਦੀ ਸੀ, ਪਰ ਆ ਚੰਗਾ ਕੰਮ ਹੈ, ਬਗਾਨੀ ਕੁੜੀ ਤੂੰ ਘਰ ਨੂੰ ਚੁੱਕ ਲਿਆ ਆ?
ਇੱਕ ਇੱਕ ਮਿੰਟ ਬੀਬੀ। ਬੀਬੀ ਆ ਇੱਕ ਬੀਬੀ ਪੰਜਾਹ ਪਾਉਂਡ ਆ ਉਹ ਕਿਰਾਇਆ ਮੈਂ ਦੇ ਦਿੰਦਾ ਕੁੜੀ ਦਾ ਆਪਣੇ ਕੋਲ।
ਨਹੀਂ, ਆ ਪੈਸੇ, ਆ ਮੈਂ ਪੈਸੇ ਕੀ ਕਰਨੇ ਆ?
ਬੀਬੀ, ਮੈਨੂੰ ਲੱਗਾ ਸ਼ਾਇਦ ਪੈਸਿਆਂ ਕਰਕੇ ਤੁਸੀਂ।
ਕਿੱਥੇ ਆ ਕੁੜੀ?
ਬਾ- ਬਾਹਰ।
ਬਾਹਰ ਆ ਕੁੜੀ ਉਹਨੂੰ, ਚੱਲ ਮੈਂ ਦੇਖਾਂ। ਹਾਂ ਪੁੱਤ, ਕੀ ਗੱਲ ਆ? ਰੋਂਦੀ ਕਾਹਤੋਂ ਹੈ ਤੂੰ? ਮੈਂ- ਰੋ ਨਾ, ਮੇਰੀ ਧੀ ਆ, ਠੀਕ ਹੈ? ਤੂੰ ਮੇਰੇ ਨਾਲ ਹੀ ਸੌਣਾ ਵਾ। ਚੱਲ ਆ ਜਾ ਮੇਰੇ ਕਮਰੇ 'ਚ ਮੇਰੀ ਧੀ, ਆ ਦੇ ਆਪਣਾ ਕਮਰਾ ਲੈ, ਇੱਥੇ ਸੌਂ ਤੂੰ।
ਦੋਸਤੋ, ਇਹ ਸਟੋਰੀ ਮੈਂ ਉਹਨਾਂ ਪੇਰੈਂਟਸ ਵਾਸਤੇ ਬਣਾਈ ਆ ਜਿਹੜੇ ਆਪਣੇ ਧੀਆਂ ਪੁੱਤਾਂ ਨੂੰ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦੇ ਕੇ ਇੰਗਲੈਂਡ, ਕੈਨੇਡਾ, ਇਹੋ ਜਿਹੇ ਵੱਡੇ ਮੁਲਕਾਂ ਦੇ ਵਿੱਚ ਭੇਜ ਦਿੰਦੇ ਆ। ਦੋਸਤੋ, ਤੁਸੀਂ ਬੱਚਿਆਂ ਨੂੰ ਇੱਥੇ ਭੇਜਣ ਤੇ ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਾਉਂਦੇ ਆ, ਤੁਸੀਂ ਏਜੰਟਾਂ ਦੇ ਮੂੰਹ ਤਾਂ ਭਰ ਦਿੰਦੇ ਆ, ਪਰ ਬੱਚਿਆਂ ਨੂੰ ਤੋਰਨ ਵੇਲੇ ਤੁਸੀਂ ਸੌ, ਦੋ ਸੌ ਜਾਂ ਪੰਜ ਸੌ ਪਾਉਂਡ ਦੇ ਕੇ ਤੋਰ ਦਿੰਦੇ ਆ। ਦੋਸਤੋ, ਅਸਲੀ ਜਿਹੜੀ ਜ਼ਿੰਦਗੀ ਆ ਬੱਚੇ ਦੀ ਸਟਰਗਲ ਵਾਲੀ, ਉਹ ਇੱਥੇ ਆ ਕੇ ਸਟਾਰਟ ਹੁੰਦੀ ਹੈ।
ਇੰਜ ਨਾ ਕਰਿਆ ਕਰੋ। ਬੱਚਿਆਂ ਨੂੰ ਵੀ ਜੇ ਉੱਥੇ ਤੁਸੀਂ ਪੱਚੀ ਪੱਚੀ ਲੱਖ ਖਰਚਦੇ ਆ, ਇੱਥੇ ਵੀ ਬੱਚੇ ਨੂੰ ਜੇਬ 'ਚ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਪਾਉਂਡ ਪਾ ਕੇ ਭੇਜਿਆ ਕਰੋ, ਕਿਉਂਕਿ ਇੱਥੇ ਬੱਚੇ ਨੂੰ ਆਉਂਦੇ ਨੂੰ ਕੰਮ ਨਹੀਂ ਮਿਲ ਜਾਣਾ। ਇੱਥੇ ਐ ਨਹੀਂ ਕਿ ਕੰਮ ਵੇਟ ਕਰਦਾ ਬੱਚਾ ਆਊਗਾ ਤਾਂ ਆਉਂਦੇ ਕੰਮ ਤੇ ਚੜ ਜਾਣਾ। ਉਹਨੂੰ ਅਸਲੀ ਸਟਰਗਲ ਇੱਥੇ ਸ਼ੁਰੂ ਹੁੰਦੀ ਆ। ਇੱਥੇ ਕਮਰੇ ਕਿੱਦਾਂ ਲੈਣੇ, ਕਿੱਦਾਂ ਰਹਿਣਾ, ਰੈਂਟ ਕਿੰਨੇ ਦੇਣੇ ਆ, ਕੰਮ ਮਹੀਨਾ ਨਹੀਂ ਮਿਲਦਾ, ਦੋ ਮਹੀਨੇ ਨਹੀਂ ਮਿਲਦੇ, ਇਹ ਬੱਚਾ ਸਰਵਾਈਵ ਕਰਦਾ। ਉਹ ਨਾ ਤਾਂ ਤੁਹਾਨੂੰ ਮੁੜ ਕੇ ਦੱਸਣ ਜੋਗਾ ਹੁੰਦਾ, ਨਾ ਪਿੱਛੇ ਸਾਰੀ ਗੱਲ ਕਰਨ ਜੋਗਾ ਹੁੰਦਾ, ਕਿਉਂਕਿ ਕਰਜ਼ੇ ਚੱਕ ਕੇ ਅਸੀਂ ਭੇਜਿਆ ਹੁੰਦਾ। ਉਹ ਬੱਚਾ ਕਿੱਦਾਂ ਘੁੱਟ-ਘੁੱਟ ਕੇ ਰਹਿੰਦਾ, ਇਹ ਉਸ ਬੱਚੇ ਨੂੰ ਹੀ ਪਤਾ। ਸੋ ਪਲੀਜ਼ ਬੱਚੇ ਭੇਜੋ, ਏਜੰਟਾਂ ਦੇ ਮੂੰਹ ਭਰਨ ਦੀ ਬਜਾਏ ਕੋਸ਼ਿਸ਼ ਕਰੋ ਵੀ ਜਿਹੜੇ ਵੱਧ ਤੋਂ ਵੱਧ ਪੈਸੇ ਆ ਉਹ ਬੱਚੇ ਕੋਲ ਰਹਿਣ, ਬੱਚਾ ਇੱਥੇ ਟੈਨਸ਼ਨ ਫ੍ਰੀ ਹੋ ਕੇ ਸਰਵਾਈਵ ਕਰ ਸਕੇ, ਆਪਣਾ ਕੰਮ ਲੱਭ ਸਕੇ, ਉਹ ਜ਼ਿੰਦਗੀ ਨੂੰ ਜੀ ਸਕੇ, ਉਹ ਡਿਪਰੈਸ਼ਨ ਵਿੱਚ ਨਾ ਪੈ ਜਾਏ ਆਉਂਦਾ ਹੀ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਗਰ ਤੁਹਾਨੂੰ ਪਸੰਦ ਆਈ ਹੋਵੇ ਤਾਂ।